ਉਦੋਂ ਪੁਲਿਸ ਨੂੰ ਸਦਰ ਤਾਂ ਯਾਰ ਸਦਰ ਥਾਣਾ ਤਾਂ ਸਾਰਾ ਦੇ ਸਾਰਾ ਹੀ ਵਿਕਿਆ ਪਿਆ ਜੀ। ਹੁਣ ਸਦਰ ਵਾਲੇ ਜਿਹੜੇ ਨੇ, ਸਦਰ ਵਾਲੇ ਕੋਲ ਖਬਰ ਜਾ ਵੜਦੀ ਚੱਕਣ ਵਾਸਤੇ, ਸਦਰ ਦਾ SHO ਤੱਕ ਵੀ ਯਾਰ ਵਿਕਿਆ ਪਿਆ। ਤੇ ਗੱਲ ਕਹਿੰਦੇ ਯਾਰ ਮਹੀਨਾ ਲੈਂਦਾ ਪੂਰਾ ਜੀ। ਗੱਲ ਕਰ ਲਓ, 5 ਦਿਨ ਹੋ ਗਏ ਮੈਨੂੰ ਦੋ ਐਪਲੀਕੇਸ਼ਨਾਂ ਦਿੱਤੇ ਨੂੰ ਹੋ ਗਏ ਵੀ ਮੈਂ
ਗੁਰਦੁਆਰਾ ਮੈਂ ਹੁਣ ਚੱਲ ਲੱਭ ਲਿਆ।
ਇੱਕ ਮਿੰਟ,
ਇੱਕ ਆ ਜਾ, ਇੱਧਰ ਆ ਜਾਓ, ਇੱਧਰ।
ਜਾਣ ਬੁੱਝ ਕੇ ਕਰਦੇ ਜੀ, ਜਾਣ ਬੁੱਝ ਕੇ। ਮੈਂ ਪ੍ਰਧਾਨ ਹੈਗਾ ਕਮੇਟੀ ਦਾ। ਉਹਨਾਂ ਨੇ ਚਿੱਟੇ ਵਾਲੇ ਨੇ ਮੇਰਾ ਸਿਰ ਪਾੜਿਆ, ਕਿਸੇ ਪੁਲਿਸ ਨੇ ਸਾਥ ਨਹੀਂ ਦਿੱਤਾ। ਬੜੀ ਮੁਸ਼ਕਲ 307 ਲੱਗੀ ਗਈ, ਉਹ ਵੀ ਡੀਐਸਪੀ ਮੈਡਮ ਦੀ ਬਦੌਲਤ, ਨਹੀਂ ਤਾਂ ਇਹ ਪਾਉਂਦੇ ਨਹੀਂ ਸੀ ਪਰਚਾ ਜੀ।
ਉਲਟਾ ਸਾਨੂੰ ਧਮਕਾਉਂਦੇ ਆ।
ਜਿੰਨੇ ਵੀ SHO ਸਭ ਚੋਰ ਅੱਜ ਕਹਿ ਰਹੇ ਅਸੀਂ ਸਾਡੇ ਸਿਰ ਤੇ ਰੱਖ ਕੇ ਚਲਾਉਂਦੇ ਆ, ਸਾਡੇ ਤੇ ਸਾਡੇ ਖਿਲਾਫ ਕਰਦੇ ਆ, ਸਾਨੂੰ ਹੀ ਫੜਦੇ ਆ।
ਮੇਰੇ ਰੇਡ ਮਾਰੀ ਅੱਜ। ਬਿਨਾਂ ਕਿਸੇ
ਚਿੱਟੇ ਤੋਂ ਪੈਸੇ ਲਿਆ ਸਾਡੇ ਕੋਲ ਤਾਂ ਪੁਲਿਸ ਜਾਂ ਸਾਨੂੰ ਦੱਸਣ ਵੀ ਕੀ ਸਾਡੇ ਕੋਲ ਹੈਗਾ। ਸਾਡੇ ਕੋਲ ਕੋਈ ਐਵੀਡੈਂਸ ਵਿਖਾਣ ਵੀ ਇਸ ਬੰਦੇ ਕਰਕੇ ਇਸ ਬੰਦੇ ਨੂੰ ਚੱਕਿਆ ਸੀ। ਇਹਨਾਂ ਦੇ ਵਿੱਚ ਵੀ ਕੋਈ ਦੂਜਾ ਵਰਦੀ ਪਾ ਕੇ ਆਉਂਦਾ ਹੋਵੇ।
ਆ ਪਿੱਛੇ ਦੇ ਪੁਲਿਸ ਵਾਲੇ ਫੜ ਕੇ ਸੋਨਾ ਖੋਹ ਲਿਆ।
ਸੋਨਾ ਖੋਲਿਆ ਕੌਣ ਫਿਰ ਗਏ, ਚਿੱਟੇ 'ਚ ਫੜੇ ਗਏ ਪੁਲਿਸ
ਕਿਲੋ ਪੁਲਿਸ ਵਾਲੇ ਕੋਲ ਫੜਿਆ ਜਾਂਦਾ। ਸਾਨੂੰ ਤੰਗ ਕਰਦੇ ਆ ਸਾਡੇ।
ਨਜਾਇਜ਼ ਬੰਦੇ ਚੱਕਦੇ ਜੀ, ਨਜਾਇਜ਼ ਬੰਦੇ ਚੱਕ ਰਹੇ ਸੀ। ਗੱਲ ਕਰੇਗਾ ਆ ਪੈਸੇ ਲੈਂਦੇ ਆ, ਪੈਸੇ ਲੈਂਦੇ ਆ, ਤੱਕ ਚਿੱਟੇ ਵਾਲੇ ਤੋਂ ਪੈਸੇ।
ਅਸੀਂ
ਨਜਾਇਜ਼ ਬੰਦੇ ਚੱਕ ਚਿੱਟੇ ਵਾਲੇ ਦੀ। ਅਸੀਂ ਚਿੱਟੇ ਵਾਲੇ ਅਸੀਂ ਜਦੋਂ ਫੜ ਜਾਂਦੇ ਪਰਚਾ ਪਾ ਦਿੰਦੇ, ਅਸੀਂ ਜਮਾ ਨਹੀਂ ਕਰਦੇ, ਅਸੀਂ ਬਾਹਰ ਬੋਲਾਂਗੇ, ਸਾਡੇ ਤੇ ਪਰਚਾ ਪਾ ਦੇਣਗੇ, ਸਾਨੂੰ ਘਰੋਂ ਚੱਕ ਸਕਦੇ ਥਾਣੇ ਸਾਡੀ ਕੀ ਕੀ ਮੌਜੂਦਾ ਸਾਡਾ।
ਅੱਛਾ, ਇਸ ਤੋਂ ਬਾਅਦ ਸਾਨੂੰ ਰੈਸਟੋਰੈਂਟ
ਸਾਨੂੰ ਡੀਐਸਪੀ ਮੈਡਮ ਨੂੰ ਮਿਲੇ ਆ ਅਸੀਂ, ਐਸਐਸਪੀ ਨੂੰ ਮੈਡਮ ਮਿਲੇ, ਪੂਰਾ ਸਾਥ ਦਿੱਤਾ।
ਚੁੱਪ ਕਰਕੇ ਬੈਠੇ, ਸਾਡੇ ਤੋਂ ਤੁਸੀਂ ਥੋੜਾ ਹੋਣਾ ਸੀ ਇੱਥੇ ਰੌਲਾ ਪਾਉਣ ਸਾਡੇ ਨਾਲ। ਐ ਨਾ ਕਰੋ, ਕੋਈ ਗੱਲ ਨਹੀਂ।
ਜਾਣਬੁੱਝ ਕੇ ਗਲਤੀ ਕਰਦੇ ਹੋ ਜਾਣੀ ਯਾਰ।
ਚਲੋ ਇਹ ਤਾਂ ਉਹ ਜਾਣ ਬੁੱਝ ਕੇ
ਜਾਣ ਬੁੱਝ ਕੇ ਚੱਕੀ ਬੰਦਾ ਕਹਿੰਦਾ ਨਹੀਂ ਅਸੀਂ ਛੱਡਣਾ, ਅਸੀਂ ਲੈ ਕੇ ਜਾਣਾ ਸੀ, ਲੈ ਕੇ ਜਾਣਾ, ਕੋਈ ਧੱਕਾ ਥੋੜਾ ਲੈ ਕੇ ਜਾਣਾ ਯਾਰ।
ਮੈਂ ਕੋਈ ਕੰਮ ਨਹੀਂ ਕਰਦਾ, ਕਿਰਾਇਆ ਕਰਨਾ ਚਾਹੁੰਦਾ।
ਮੈਂ ਹੋਟਲ ਚਲੀ ਲਿਸਟ ਦਿੱਤੀ ਹੈ ਜਿੱਤੇ ਦੀ, ਇੱਕ ਬੰਦੇ ਨਹੀਂ ਚੱਕਦੇ, ਪੂਰੀ ਲਿਸਟ ਭੇਜੀ ਹੈ ਮੈਂ।
ਲੈ ਫੜਾਓ ਲਿਸਟ। ਉਹ ਲੱਗੇ ਫੜਾਈ।
ਐਸਐਸਪੀ ਨੂੰ ਫੜ ਲਈ ਹੈ, ਐਸਐਸਪੀ ਕੋਲ ਹੈਗੀ ਹੈ।
ਮੈਨੂੰ ਫੜਾਈ।
ਐਸਐਸਪੀ ਕੋਲ
2 ਘੰਟੇ ਖੜ ਜਾਓ, 2 ਘੰਟੇ ਨਾਲ 2 ਘੰਟੇ। ਮੇਰੀ ਗੱਲ ਸੁਣ, ਇਹਨਾਂ ਕਿਹਾ ਗੱਡੀ ਅਸੀਂ ਕਿਹਾ ਲੈ ਜਾਓ, ਇਹ ਕਹਿੰਦੇ ਸਾਡੇ ਭਤੀਜੇ ਦਾ ਵਿਆਹ, ਅਸੀਂ ਲੈ ਹੁਣ ਨਾ ਅਸੀਂ ਤੁਹਾਨੂੰ ਕੀ ਪਤਾ ਸਾਡੇ ਕੋਲੇ ਕੀ ਟਰੈਪ ਚੱਲੀ ਜਾਂਦਾ, ਕਿਹਦੀ ਕੀਮਤ ਮਿਲ ਤੁਹਾਨੂੰ ਪਤਾ?
ਜੀ ਸਰ, ਠੀਕ ਹੈ। ਨਹੀਂ ਸਰ, ਸਾਨੂੰ ਨਹੀਂ ਪਤਾ। ਮੈਂ ਇੱਕ ਗੱਲ ਸੁਣੋ, ਠੀਕ ਹੈ, ਠੀਕ ਹੈ। ਆਹ ਮੰਨ ਲਓ ਬੰਦੇ ਤੁਸੀਂ ਲੈ ਪੰਚਾਇਤ ਮੈਂਬਰ ਹੈ, ਮੌਤਬਰ ਮੌਜੂਦਾ ਮੈਂਬਰ ਹੈ।
ਇਹਨੂੰ ਮੈਂ ਕੀ ਯਾਰ, ਵੈਲਿਊ ਤੈਨੂੰ ਅਸੀਂ ਨਾਲ ਦੀ ਨਾਲ ਭੇਜਤਾ, ਹੋਰ ਵੈਲਿਊ
ਉਹ ਭਾਈ ਉਹ ਤਾਂ ਕੀ ਕਰ ਰਹੇ, ਇਹੀ ਬੰਦੇ ਫੜਾਉਂਦੇ, ਇਹੀ ਬੰਦੇ ਚਲਾਉਂਦੇ ਆ।
ਅਸੀਂ ਤਾਂ ਹੱਥ ਜੋੜੇ।
ਤੁਸੀਂ ਯਾਰ, ਤੁਸੀਂ ਇਹ ਗਲਤੀ ਕਰੋ, ਤੁਸੀਂ ਇਸ ਬੰਦੇ ਨੂੰ ਚੱਕ ਲਿਆ, ਇਹਦੀ ਕੀ ਲੋਕੇਸ਼ਨ ਹੈ ਤੁਹਾਡੇ ਕੋਲ, ਕੀ ਟ੍ਰੇਸਿੰਗ ਇਸ ਬੰਦੇ ਨੂੰ ਚੱਕਣ ਦੀ?
ਇੱਕ ਮਿੰਟ ਆਰਾਮ ਨਾਲ ਗੱਲ।
ਸੱਤ ਬੰਦਿਆਂ ਦੀਆਂ ਆਹ ਦੇਖੋ ਅਸੀਂ
ਇਹਨਾਂ ਦੇ ਅਸੀਂ ਜ਼ਮਾਨਤ ਕਰਾਉਣ ਵਾਸਤੇ ਅਸੀਂ ਦੋਜੀ ਵਿਚਾਰ ਕਰ ਰਹੇ ਸੀ।
ਤੁਸੀਂ ਕਰ ਲਓ, ਕੋਈ ਗੱਲ ਨਹੀਂ, ਜਾਇਜ਼ਾ ਕਰ ਲਓ।
ਅਸੀਂ ਦੁਬਾਰੇ ਥੋੜੀ ਕਰਾਵਾਂਗੇ।
ਆਹ ਦੇਖੋ ਸਰ, ਆਹ ਦੇਖੋ, ਆਹ ਸਿਰ ਪੜਾਇਆ ਚਿੱਟੇ ਕਮੇਟੀ ਦਾ ਮੈਂ ਪ੍ਰਧਾਨ ਹੈਗਾ, ਮੈਨੂੰ ਮਾਰ ਕੇ ਸਿੱਟ ਗਏ ਸੀ ਉੱਥੇ।
ਤੁਹਾਡੇ ਮੁਲਾਜ਼ਮ।
ਠੀਕ ਹੈ, ਅਸੀਂ ਤੁਹਾਡੇ ਵੱਲੋਂ ਪਰ ਡੇਢ ਦੇ ਵਿੱਚ
ਹਾਂ, ਮੇਰੀ ਗੱਲ ਉਹ ਗੱਲ ਕਰਾਂਗੇ, ਜਿਹੜੇ ਪਰਚੇ ਵਾਲੇ ਬੰਦੇ ਆ ਉਹਨਾਂ ਦੀ ਦੋਜੀ ਵਿਚਾਰ। ਹਾਂ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਮਾਮਲਾ ਜੀ?
ਮੇਰਾ ਨਾਮ ਹੈ ਵਿਜੇ ਸਿੰਘ ਜੀ, ਮੈਂ ਬੀੜਤਲਾ ਬਸਤੀ ਨੰਬਰ 3 ਦਾ ਰਹਿਣ ਵਾਲਾ ਜੀ। ਸਾਡਾ ਮਾਮਲਾ ਇਹ ਹੈ ਕਿ ਪਹਿਲਾਂ ਮੈਂ ਨਸ਼ਾ ਛਡਾਊ ਕਮੇਟੀ ਦਾ ਮੈਂ ਬਣਿਆ ਸੀ ਪ੍ਰਧਾਨ ਜੀ। ਉਹ ਜਦੋਂ ਪ੍ਰਧਾਨ ਬਣਿਆ, ਪ੍ਰਧਾਨ ਬਣਨ ਦੇ ਅਸੀਂ ਚਿੱਟਾ 60% ਬੰਦ ਕਰਾਤਾ ਸੀਗਾ ਜੀ। 60% ਬੰਦ ਹੋਣ ਦੇ ਬਾਵਜੂਦ ਵੀ ਫਿਰ ਉਸ ਤੋਂ ਬਾਅਦ ਮੈਨੂੰ ਕੀ ਕਹਤਾ ਕਿ ਪੁਲਿਸ ਮੁਲਾਜ਼ਮਾਂ ਦੀ ਰਾਏ ਨਾਲ ਹੀ ਮੈਨੂੰ ਸੱਟਾਂ ਮਰਾਈਆਂ ਗਈਆਂ, ਇਹ ਬੰਦਾ ਬਾਹਲਾ ਬੋਲਦਾ ਜੀ, ਇਹਨੂੰ ਥੋੜ੍ਹਾ ਚੁੱਪ ਕਰਾਓ। ਫਿਰ ਮੈਨੂੰ ਕੁਝ ਚੁਣਿੰਦਾ ਲੋਕਾਂ ਨੇ, ਗੁੰਡਿਆਂ ਨੇ ਰਾਹ 'ਚ ਜਾ ਕੇ, ਚਿੱਟੇ ਵਾਲਿਆਂ ਨੇ ਮੈਨੂੰ ਰਾਹ 'ਚ ਸੱਟਾਂ ਮਾਰੀਆਂ, ਜਿਹਦੇ ਵਿੱਚ ਮੇਰੇ ਐਂ ਲਾ ਲਓ ਮੌਤ ਹੋ ਗਈ ਸੀਗੀ ਤਕਰੀਬਨ। ਮੈਂ ਤਾਂ ਦੂਜਾ ਜਨਮ ਹੈ ਮੇਰਾ ਤਾਂ ਜੀ। ਉਸ ਤੋਂ ਬਾਅਦ ਫਿਰ ਕੀ ਹੋਇਆ ਸਾਡੇ ਵੀ ਅੱਜ ਕੀ ਆ, ਅੱਜ ਫਿਰ ਰੇਡ ਹੋਈ ਹੈ ਜੀ। ਉਹ ਰੇਡ ਹੋਣ ਦੇ ਵਿੱਚ ਇਹਨਾਂ ਨੇ ਕੀ ਕੀਤਾ, ਬੰਦੇ ਚੱਕੇ ਗਏ ਅੱਜ ਜਿਹੜੇ ਅੱਜ ਕੋਈ ਉਹ ਬੰਦੇ ਚੱਕੇ ਆ ਜਿਹੜੇ ਬਿਲਕੁਲ ਨਜਾਇਜ਼ ਹੈ ਜੀ। ਇੱਥੋਂ ਤੱਕ ਵੀ ਮੇਰਾ ਜਿਹੜਾ ਮੇਰਾ ਬ੍ਰਦਰ ਹੈ, ਪੰਚਾਇਤ ਮੈਂਬਰ ਹੈ ਜੀ, ਪੰਚਾਇਤ ਮੈਂਬਰ ਨੂੰ ਵੀ ਚੱਕ ਲਿਆ। ਉਹਨੇ ਕਾਰਡ ਵਿਖਾਉਣ ਦੀ ਕੋਸ਼ਿਸ਼ ਕੀਤੀ ਵੀ ਆਹ ਮੇਰਾ ਕਾਰਡ ਆ ਸਾਰਾ, ਅਸੀਂ ਮੌਜੂਦਾ ਮੈਂਬਰ ਹੈਗੇ ਆ ਸਾਡਾ, ਤੁਸੀਂ ਕੁਛ ਨਾ ਕੁਛ ਤਾਂ ਸੋਚੋ। ਕਹਿੰਦੇ ਨਹੀਂ ਜੀ, ਤੁਹਾਨੂੰ ਤਾਂ ਲੈ ਕੇ ਜਾਣਾ, ਤੁਹਾਨੂੰ ਲੈ ਕੇ ਜਾਣਾ। ਇਹ ਲੈ ਜਾਣ ਦਾ ਕਾਰਨ ਇਹ ਹੈ ਵੀ ਕੋਈ ਰੰਜਿਸ਼ ਹੈ ਜੀ। ਇਹਨਾਂ ਨੇ ਕਿਸੇ ਚਿੱਟੇ ਵਾਲੇ ਤੋਂ ਪੈਸੇ ਲਏ ਹੈਗੇ, ਉਹ ਪੈਸੇ ਲੈ ਕੇ ਸਾਡੇ ਤੇ ਥੋਪੇ ਜਾ ਰਿਹਾ ਸੀਗਾ ਵੀ ਇਹਨਾਂ ਦੀ ਵੀ ਬਦਨਾਮੀ ਕਰੀਏ, ਇਹ ਵੀ ਬਦਨਾਮ ਹੋ ਜਾਣਗੇ, ਸਾਰੇ ਇੱਕੋ ਜਿਹੇ ਹੋ ਜਾਣਗੇ ਜੀ। ਇਹਦੇ ਵਿੱਚ ਪੁਲਿਸ ਮੁਲਾਜ਼ਮ ਸਾਰਿਆਂ ਦਾ ਹੱਥ ਹੈ ਜੀ। ਇੱਥੋਂ ਤੱਕ ਵੀ ਜਿਹੜੇ ਐਸਐਸਪੀ ਹੈ ਉਹ ਸਹੀ ਹੈਗੇ ਆ, ਜਾਂ ਡੀਐਸਪੀ ਮੈਡਮ ਵੱਡੇ ਰੈਂਕ ਵਾਲੇ ਬੰਦੇ ਸਹੀ ਹੈਗੇ, ਉਹ ਸਾਡਾ ਸਾਥ ਪੂਰਾ ਦੇ ਰਿਹਾ ਹੈ। ਪਰ ਜਿਹੜੇ ਛੋਟੇ ਲੋਕ ਹੈ, ਥੋੜੇ ਮੋਟੇ ਜਿਹੜੇ ਅਫਸਰ ਹੈਗੇ, ਕੋਈ ਸਿਪਾਹੀ ਹੋ ਗਿਆ ਜਾਂ ਕੋਈ ਐਸਐਚਓ ਹੋ ਗਿਆ, ਇਹ ਕੀ ਕਰਦੇ ਆ, ਮਹੀਨਾ ਲੈਂਦਾ ਜੀ ਉਹਨਾਂ ਤੋਂ ਪੂਰਾ, ਇਹ ਮਹੀਨਾ ਲੈਂਦਾ। ਇਹ ਚਿੱਟਾ ਬੰਦ ਕਰਾਉਣ 'ਚ ਨਹੀਂ, ਇਹ ਸਾਨੂੰ ਚਿੱਟੇ ਨੂੰ ਹਟਾਉਣ ਦੇ ਵਿੱਚ ਹੈਗੇ ਆ, ਕਿਉਂਕਿ ਅਸੀਂ ਸੱਟਾਂ ਵੀ ਖਾ ਲਈਆਂ, ਸਿਰ ਵੀ ਪੜਵਾ ਲਿਆ, ਫਿਰ ਵੀ ਅਸੀਂ ਖੜੇ ਹੈਗੇ ਆ, ਫਿਰ ਇਹ ਸਾਡਾ ਸਾਥ ਨਹੀਂ ਦੇ ਰਿਹਾ। ਇਹ ਕੀ ਕਰਦੇ ਆ ਜਿਹੜੇ ਹੁਣ ਜਿਵੇਂ ਸਾਨੂੰ ਤਾਂ ਇਸ ਗੱਲ ਦਾ ਡਰ ਹੈ ਵੀ ਇਹ ਸਾਡੇ ਤੇ ਪਰਚਾ ਪਾਉਣਗੇ ਜਿਹੜੇ ਬੰਦੇ ਬਿਲਕੁਲ ਨਜਾਇਜ਼ ਹੈ, ਕਿਉਂਕਿ ਇਹਨਾਂ ਨੂੰ ਇਹ ਸਾਡੀ ਆਵਾਜ਼ ਬੰਦ ਕਰਨਾ ਚਾਹੁੰਦੇ ਆ। ਅਸੀਂ ਨਹੀਂ ਚਾਹੁੰਦੇ ਵੀ ਸਾਡੀ ਆਵਾਜ਼ ਬੰਦ ਹੋਊਗੀ। ਜੇ ਸਾਡੇ ਤੇ ਪਰਚੇ ਵੀ ਪੈ ਗਏ, ਅਸੀਂ ਤਾਂ ਵੀ ਖੜਾਂਗੇ, ਹਰ ਹਾਲਤ 'ਚ ਖੜਾਂਗੇ। ਕਿੰਨੇ ਕੁ ਚਿਰ ਰੱਖਣਗੇ ਅੰਦਰ, ਜ਼ਮਾਨਤ ਕਰਾ ਲਾਂਗੇ। ਜੇ ਸਾਨੂੰ ਇਹਨਾਂ ਨੇ ਇਨਸਾਫ ਅੱਜ ਨਾ ਦਿੱਤਾ ਤਾਂ ਅਸੀਂ ਕੋਰਟ ਦਾ ਸਹਾਰਾ ਵੀ ਲਵਾਂਗੇ।
ਹੁਣ ਤੁਸੀਂ ਸੀਆਈ ਸਾਹਿਬ ਦੇ ਤੁਸੀਂ ਗੇਟ ਤੇ ਖੜੇ ਹੋ, ਤੁਸੀਂ ਇਹਨਾਂ ਦੇ ਅਫਸਰਾਂ ਨਾਲ ਮਿਲੇ ਕੀ?
ਅਫਸਰਾਂ ਨੂੰ ਮਿਲਿਆ, ਅਫਸਰ ਕਹਿੰਦਾ ਅਸੀਂ ਤਫਤੀਸ਼ ਕਰ ਰਹੇ ਹਾਂ ਜੀ, ਤਫਤੀਸ਼ ਕਰ ਰਹੇ ਹਾਂ, ਤੁਹਾਡਾ ਬੰਦਾ ਜਿਹੜਾ ਸੀ ਉਹ ਛੱਡਤਾ। ਸਾਨੂੰ ਇਹ ਗੱਲ ਨਹੀਂ ਵੀ ਸਾਡਾ ਬੰਦਾ ਛੱਡਤਾ, ਹੋਰ ਵੀ ਬੰਦੇ ਹੈਗੇ ਆ ਜਿਹੜੇ ਬਿਲਕੁਲ ਬਿਲਕੁਲ ਨਰੋਲ ਹੈ ਜੀ, ਉਹਨਾਂ ਨੂੰ ਵੀ ਛੱਡਿਆ ਜਾਵੇ। ਤੇ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਸਾਰੇ ਬੰਦੇ ਨੂੰ ਛੱਡਿਆ ਜਾਵੇ। ਜੇ ਕੋਈ ਬੰਦਾ ਵੇਚਦਾ ਉਹਨਾਂ ਨੂੰ ਚੱਕ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਨਾਲ ਖੜਾਂਗੇ। ਜੇ ਕੋਈ ਸਾਨੂੰ ਉਹਦੇ ਮਗਰ ਵੀ ਨਹੀਂ ਅਸੀਂ ਆਉਂਦੇ ਜੀ।
ਜੇ ਬਾਈ ਚਾਂਸ ਹੁਣ ਜਿਹੜੀ ਤੁਸੀਂ ਮੰਗ ਕਰ ਰਹੇ ਹੋ, ਜੇ ਤੁਹਾਡੇ ਬੰਦੇ ਨਹੀਂ ਛੱਡਦੇ ਫਿਰ ਤੁਹਾਡਾ ਅਗਲਾ?
ਨਹੀਂ ਛੱਡਦੇ, ਅਸੀਂ ਕੋਰਟ 'ਚ ਕਰਾਂਗੇ, ਅਸੀਂ ਕੋਰਟ 'ਚ ਜਾਵਾਂਗੇ। ਐਸਐਸਪੀ ਦੇ ਵੈਸੇ ਅਸੀਂ ਜਾ ਰਹੇ ਹਾਂ ਹੁਣ ਇੱਥੋਂ ਤਾਂ 400 ਗੱਲ ਕੋ 2 ਘੰਟੇ ਤੱਕ ਬੰਦੇ ਲੈ ਜਾਇਓ ਜੀ। ਇਹਦੇ 'ਚ ਕੋਈ ਜਾਇਜ਼ ਹੈ ਨਜਾਇਜ਼ ਹੈ, ਤੁਸੀਂ ਕਹੋਗੇ ਛੱਡ ਦੋਗੇ, ਤੁਹਾਨੂੰ ਸਾਰਾ ਚਾਹੀਦਾ, ਪਰ ਸਾਡਾ ਸਹਾਰਾ ਨਹੀਂ ਭਾਲ ਰਹੀ ਪੁਲਿਸ। ਪੁਲਿਸ ਕੀ ਕਰ ਰਹੀ ਹੈ? ਸਾਡੇ ਮੋਢੇ ਤੇ ਰੱਖ ਕੇ ਚਲਾ ਰਹੀ ਹੈ, ਸਾਨੂੰ ਬਦਨਾਮ ਕਰ ਰਹੀ ਹੈ, ਆਪ ਪੈਸਾ ਖਾ ਰਹੀ ਹੈ ਜੀ। ਠੀਕ ਹੈ ਜੀ।
ਹੋਰ ਇਹੀ ਮਸਲਾ ਤੁਹਾਡਾ ਜੀ?
ਹਾਂਜੀ, ਇਹੀ ਮਸਲਾ ਸਰ।